ਜਿਨ੍ਹਾਂ ਜਿਨ੍ਹਾਂ ਦੀਆਂ ਬੇਟੀਆਂ ਹੈ, ਉਹਨਾਂ ਨੂੰ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਬੜੀ ਅੱਛੀ ਮੂਵੀ ਹੈ ਜੀ।
ਜਿਹੜੀ ਧੀਆਂ ਵਾਸਤੇ ਮੂਵੀ ਆ, ਚਾਰ ਧੀਆਂ ਹੁੰਦੀਆਂ ਇਹਨਾਂ 'ਚ, ਬਹੁਤ ਵਧੀਆ ਹਰੀਸ਼ ਵਰਮੇ ਨੇ ਕੰਮ ਕੀਤਾ, ਬਹੁਤ ਸੋਹਣੀ ਲੱਗੀ ਭਾਜੀ।
ਤੁਸੀਂ ਇਮੋਸ਼ਨਲ ਵੀ ਹੋਏ ਮੈਨੂੰ ਲੱਗਦਾ ਵਾ।
ਬਿਲਕੁਲ, ਧੀਆਂ ਸਭ ਤੋਂ ਪਿਆਰੀਆਂ ਔਰ ਉਹਨਾਂ ਨੂੰ ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ।
ਅਜੇ ਵੀ ਤੁਸੀਂ ਮੇਰੀ ਅੱਖਾਂ ਅੱਥਰੂ ਦੇਖ ਸਕਦੇ ਆ।
ਇਮੋਸ਼ਨਲ ਵੀ ਹੋਏ।
ਇਮੋਸ਼ਨਲੀ।
हर एक बेटी को अपने पापा के साथ ही मूवी देखनी बहुत ज़रूरी है।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਅੰਕੁਸ਼। Raavi De Kande ਮੂਵੀ ਰਿਲੀਜ਼ ਹੋ ਚੁੱਕੀ ਹੈ ਤੇ ਮੂਵੀ ਬਹੁਤ ਹੀ ਚੰਗਾ ਪਰਫਾਰਮ ਕਰ ਰਹੀ ਹੈ। ਮੂਵੀ 'ਚ ਅਦਾਕਾਰਾਂ ਨੇ ਕੰਮ ਬੜਾ ਹੀ ਸੋਹਣਾ ਕੀਤਾ ਹੈ ਤੇ ਮੂਵੀ 'ਚ ਮਿਊਜ਼ਿਕ ਦਾ ਕੰਮ ਬੜਾ ਹੀ ਬਾਕਮਾਲ ਹੈ। ਆਓ ਚਲਦੇ ਹਾਂ, ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਲੋਕਾਂ ਨੂੰ ਇਹ ਮੂਵੀ ਕਿੱਦਾਂ ਲੱਗੀ। ਚਲੋ ਚਲਦੇ ਹਾਂ। ਤੁਸੀਂ ਮੂਵੀ ਦੇਖ ਕੇ ਆਏ raavi de kande, ਤੁਹਾਨੂੰ ਕਿੱਦਾਂ ਲੱਗੀ?
ਬਹੁਤ ਅੱਛੀ ਮੂਵੀ ਹੈ ਜੀ ਇਹ। ਪੰਕਜ ਕਪੂਰ ਜੀ ਦਾ ਬਹੁਤ ਅੱਛਾ ਕੰਮ ਕੀਤਾ ਹੋਇਆ ਇਹਦੇ ਵਿੱਚ। ਮਤਲਬ ਕਿ ਜਿਹੜੀ ਵੀ ਹਰ ਪੰਜਾਬੀ ਨੂੰ ਇਹ ਮੂਵੀ ਦੇਖਣੀ ਚਾਹੀਦੀ ਹੈ, ਕਿਉਂਕਿ ਇਹ ਧੀਆਂ ਦੇ ਰਿਲੇਟਡ ਮੂਵੀ ਬਣੀ ਹੋਈ ਹੈ। ਬੜਾ ਅੱਛਾ ਲੱਗਦਾ ਜੀ ਇਹ ਮੂਵੀ ਦੇਖ ਕੇ। ਬੜੀ ਫੈਮਿਲੀ ਮੂਵੀ ਹੈ, ਅੱਛਾ ਲੱਗਦਾ ਜੀ ਇਹ movie ਦੇਖਣੀ ਚਾਹੀਦੀ। ਮੇਰੀ ਵੀ ਤਿੰਨ ਬੇਟੀਆਂ ਨੇ, ਜਿਨ੍ਹਾਂ ਜਿਨ੍ਹਾਂ ਦੀਆਂ ਬੇਟੀਆਂ ਹੈ, ਉਹਨਾਂ ਨੂੰ ਮੂਵੀ ਜ਼ਰੂਰ ਦੇਖਣੀ ਚਾਹੀਦੀ ਹੈ। ਬੜੀ ਅੱਛੀ ਮੂਵੀ ਹੈ ਜੀ।
ਤੇ ਮਿਊਜ਼ਿਕ ਦਾ ਕੰਮ ਕਿੱਦਾਂ ਹੈ ਮੂਵੀ 'ਚ?
ਬਹੁਤ ਅੱਛਾ ਕੰਮ ਹੈ, ਬਹੁਤ ਅੱਛਾ ਕੀਤਾ ਜੀ। ਓਵਰਆਲ ਸਾਰੀ ਮੂਵੀ ਬਹੁਤ ਅੱਛੀ ਹੈ ਜੀ। Thank you very much.
ਤੇ ਮੂਵੀ 'ਚ ਵੀ ਉਹਨਾਂ ਦੀ ਚਾਰ ਧੀਆਂ ਨੇ ਤੇ ਤੁਹਾਡੀਆਂ ਤਿੰਨ ਧੀਆਂ ਨੇ, ਤੇ ਤੁਸੀਂ ਮਤਲਬ ਲੋਕਾਂ ਨੂੰ ਇਹੀ ਸੁਨੇਹਾ ਦੇਵੋਗੇ ਕਿ ਇਹ ਮੂਵੀ ਦੇਖ ਕੇ ਧੀਆਂ ਰਿਲੇਟਡ ਮੂਵੀ ਬਣੀ ਹੈ?
ਧੀਆਂ ਦੀ ਰਿਸਪੈਕਟ ਕਰੋ, ਮੂਵੀ ਦੇਖੋ, ਬੜੀ ਅੱਛੀ ਮੂਵੀ ਬਣੀ ਹੋਈ ਹੈ। ਤੁਹਾਨੂੰ ਸਮਝ ਆਏਗਾ ਮੂਵੀ ਦੇਖ ਕੇ, ਬੜਾ ਅੱਛਾ ਲੱਗੇਗਾ।
ਤੇ ਤੁਸੀਂ ਪੰਜ ਵਿੱਚ ਕਿੰਨਾ ਸਟਾਰ ਦੇਵੋਗੇ?
ਮੈਂ ਪੰਜ ਚੋਂ ਜੇ 7 ਹੁੰਦੇ ਤਾਂ 7 ਦਿੰਦਾ ਜੀ।
ਆਪ ਕਿਤਨੇ ਸਟਾਰ ਦੋਗੇ पाँच में से?
पाँच में से 10।
10। ਤੁਸੀਂ?
5 to 5।
5 में से 5।
ਮੂਵੀ ਕਿੱਦਾਂ ਲੱਗੀ? ਮਤਲਬ ਤੁਸੀਂ ਜਵਾਨ ਮੁੰਡੇ ਆਏ ਹੋ ਮੂਵੀ ਦੇਖਣ।
ਇਹ ਨਵੀਂ ਜਨਰੇਸ਼ਨ ਆ, ਉਹਨਾਂ ਵਾਸਤੇ ਮੂਵੀ ਆ ਇਹ। ਮਤਲਬ ਕਿ ਜਿੱਦਾਂ ਫੈਮਿਲੀ ਆਉਂਦੀ ਆ, ਉਹਨਾਂ ਵਾਸਤੇ, ਧੀਆਂ ਵਾਸਤੇ ਬਹੁਤ ਵਧੀਆ ਮੂਵੀ ਆ, ਤਾਂ ਕਿ ਇਹਨੂੰ ਬਹੁਤ ਵਧੀਆ ਲੱਗੀ, ਤਾਂ ਕਿ ਜਿਹੜੇ ਨਵੀਂ ਜਨਰੇਸ਼ਨ ਆਈ ਆ, ਜਿਹੜੀ ਧੀਆਂ ਵਾਸਤੇ ਮੂਵੀ ਆ, ਚਾਰ ਧੀਆਂ ਹੁੰਦੀਆਂ ਇਹਨਾਂ 'ਚ, ਬਹੁਤ ਵਧੀਆ ਹਰੀਸ਼ ਵਰਮੇ ਨੇ ਕੰਮ ਕੀਤਾ, ਬਹੁਤ ਸੋਹਣੀ ਲੱਗੀ ਭਾਜੀ। ਬਹੁਤ ਬਹੁਤ ਧੰਨਵਾਦ ਆ ਭਾਜੀ ਮੂਵੀ ਬਣਾਉਣ ਵਾਲਿਆਂ ਦਾ, ਬਹੁਤ ਸੋਹਣਾ ਮੂਵੀ ਤੇ ਕੰਮ ਕੀਤਾ ਭਾਜੀ, ਬਹੁਤ ਵਧੀਆ ਲੱਗਾ।
ਤੇ ਪੰਕਜ ਕਪੂਰ ਦਾ ਕੰਮ ਤੁਹਾਨੂੰ ਕਿੱਦਾਂ ਲੱਗਾ, ਜਿਹੜੇ ਸ਼ਾਹਿਦ ਕਪੂਰ ਦੇ ਫਾਦਰ ਸਾਹਿਬ ਪੰਜਾਬੀ ਇੰਡਸਟਰੀ?
ਸਰ, ਬਹੁਤ ਵਧੀਆ। ਇਹ ਇੰਡਸਟਰੀ ਦੇ ਵਿੱਚ ਇਦਾਂ ਦੇ ਲੋਕ ਹੋਣਗੇ ਤਾਂ ਕਿ ਸਾਨੂੰ ਵਧੀਆ ਵਧੀਆ ਜਨਰੇਸ਼ਨ 'ਚ ਕੰਮ ਵਧੀਆ ਮਿਲੂਗਾ।
ਬਹੁਤ ਵਧੀਆ ਮੂਵੀ ਲੱਗੀ।
ਠੀਕ ਹੈ। ਤੇ
ਮਤਲਬ ਐਸੀ ਮੂਵੀ ਬਹੁਤ ਦੇਰ ਬਾਅਦ ਬਣੀ ਹੈ ਔਰ ਬਣਨੀ ਚਾਹੀਦੀ ਹੈ।
ਤੇ ਅਦਾਕਾਰਾਂ ਨੇ ਕੰਮ ਕਿੱਦਾਂ ਕੀਤਾ ਮੂਵੀ 'ਚ?
ਪੰਕਜ ਕਪੂਰ excellent work.
ਤੇ ਧੀਰਜ ਜੀ ਵੀ ਹੈਗੇ ਨੇ ਤੇ ਹਰੀਸ਼ ਜੀ ਵੀ ਹੈਗੇ ਨੇ ਤੇ ਸੰਦੀਪ ਕੌਰ ਸਿੱਧੂ ਜੀ ਵੀ ਹੈਗੇ ਨੇ ਐਕਟਿੰਗ ਦੇ ਵਿੱਚ, ਤੇ ਉਹਨਾਂ ਦਾ ਕੰਮ ਤੁਹਾਨੂੰ ਕਿੱਦਾਂ ਲੱਗਾ?
ਉਹਨਾਂ ਦਾ ਵੀ ਕੰਮ ਬਹੁਤ ਵਧੀਆ ਲੱਗਿਆ, ਲੇਕਿਨ ਪੰਕਜ ਕਪੂਰ ਜੀ ਦਾ ਬੈਸਟ।
ਤੇ ਮਿਊਜ਼ਿਕ ਬਾਰੇ ਦੱਸੋ ਸਾਨੂੰ ਮੂਵੀ ਦੇ।
ਮਿਊਜ਼ਿਕ ਬਹੁਤ ਅੱਛਾ ਜੀ, ਹੈਰੀ ਭੱਟੀ ਜੀ ਨੇ ਡਾਇਰੈਕਟ ਕਰੀ ਹੈ ਫਿਲਮ, ਬਹੁਤ ਅੱਛੀ ਕਰੀ ਹੈ।
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
ਹਾਂਜੀ?
ਪੰਜ ਵਿੱਚ ਕਿੰਨੇ ਸਟਾਰ ਦੋਗੇ ਇਸ ਮੂਵੀ ਨੂੰ?
5 ਚੋਂ 5।
ਠੀਕ ਹੈ, thank you ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਮੂਵੀ ਕਿੱਦਾਂ ਲੱਗੀ?
ਬਹੁਤ ਬਹੁਤ ਅੱਛੀ, ਮਤਲਬ ਹਰ ਸੈਂਸ ਸੀ, ਹਸੀ ਔਰ ਸੀਰੀਅਸ ਔਰ ਨੌਲੇਜ ਔਰ ਸਭ ਤੋਂ ਅੱਛਾ ਜਿਹੜਾ ਸਭ ਨੂੰ ਅੱਛੀ ਤਰ੍ਹਾਂ ਕਿ ਜਿਹੜੇ ਅਸੀਂ ਕੁੜੀਆਂ ਨੂੰ ਅਸੀਂ ਐਂ ਸਮਝਦੇ ਹਾਂ, ਉਹ ਬਹੁਤ ਬੈਨੀਫੀਸ਼ੀਅਲ ਹੈ ਔਰ ਸਭ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ।
ਠੀਕ ਹੈ, ਤੁਸੀਂ ਇਮੋਸ਼ਨਲ ਵੀ ਹੋਏ ਮੈਨੂੰ ਲੱਗਦਾ ਵਾ।
ਬਿਲਕੁਲ, ਧੀਆਂ ਸਭ ਤੋਂ ਪਿਆਰੀਆਂ ਔਰ ਉਹਨਾਂ ਨੂੰ ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ।
ਤੇ ਤੁਹਾਨੂੰ ਸਭ ਨਾਲੋਂ ਜ਼ਿਆਦਾ ਐਕਟਿੰਗ ਕਿਹਦੀ ਪਸੰਦ ਆਈ ਹੈ?
ਸਰ ਪੰਕਜ ਜੀ ਦੀ, ਔਰ ਬੜੀ ਮੁੱਦਤ ਬਾਅਦ ਉਹ ਸਾਨੂੰ ਨਜ਼ਰ ਆਏ ਔਰ ਇਹ ਬਹੁਤ ਅਸੀਂ ਖੁਸ਼ ਹਾਂ। ਬਹੁਤ ਅੱਛੀ ਮੂਵੀ ਔਰ ਸਭ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। Thank you Pankaj ਜੀ ਦਾ ਔਰ thank you ਸਾਰਾ ਪੰਜਾਬ ਦਾ।
Thank you ਜੀ। ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
ਪੰਜ, ਮੇਰੇ ਵੱਲੋਂ ਤਾਂ ਪੰਜ ਵਿੱਚੋਂ 6 ਹੋਣੇ ਚਾਹੀਦੇ ਨੇ।
ਤੇ ਤੁਸੀਂ ਵੀ ਦੱਸੋ, ਮੂਵੀ ਕਿੱਦਾਂ ਲੱਗੀ ਤੁਹਾਨੂੰ?
ਐਕਸੀਲੈਂਟ, ਐਕਸੀਲੈਂਟ, ਬਹੁਤ ਵਧੀਆ ਮੂਵੀ ਹੈ।
ਤੇ ਐਕਟਿੰਗ ਅਦਾਕਾਰੀ ਮਤਲਬ?
ਪੰਕਜ ਕਪੂਰ।
ਠੀਕ ਹੈ। ਤੇ ਪੰਜ ਵਿੱਚ ਕਿੰਨੇ ਸਟਾਰ?
ਪੰਜ ਚ ਮੈਂ ਵੀ ਉਹੀ ਕਹੂੰਗਾ, ਪੰਜ। ਬਹੁਤ ਵਧੀਆ, ਬਹੁਤ ਵਧੀਆ।
ਤੁਹਾਨੂੰ ਮੂਵੀ ਕਿੱਦਾਂ ਲੱਗੀ?
ਸਰ, ਬਹੁਤ ਅੱਛੀ ਮੂਵੀ। ਅਜੇ ਵੀ ਤੁਸੀਂ ਮੇਰੀ ਅੱਖਾਂ ਅੱਥਰੂ ਦੇਖ ਸਕਦੇ ਆ।
ਇਮੋਸ਼ਨਲੀ?
ਠੀਕ ਹੈ, ਇਮੋਸ਼ਨਲੀ। ਔਰ ਇਹ ਜਿਹੜੀ ਮੂਵੀ ਹੈ, ਨੈਚੁਰਲੀ ਬਾਤ ਹੈ, ਹਰ ਇੱਕ ਇਨਸਾਨ ਨੂੰ ਦੇਖਣੀ ਚਾਹੀਦੀ ਹੈ ਜੀ, ਕਿਉਂਕਿ ਜਿਹੜਾ ਸਮਾਜ ਹੈ ਸਾਡਾ ਕਿੱਥੇ ਜਾ ਰਿਹਾ ਹੈ, ਉਸ ਦੀ ਕੁਰੀਤੀ ਖਤਮ ਕਰਨੇ ਵਾਸਤੇ ਉਹ ਇਹ ਚੀਜ਼ ਬਹੁਤ ਵਧੀਆ ਚੀਜ਼ ਹੈ ਸਰ। ਔਰ ਮੈਂ ਸਭ ਨੂੰ ਰਿਕੁਐਸਟ ਕਰਾਂਗਾ ਕਿ ਇਹ ਮੂਵੀ ਜ਼ਰੂਰ ਦੇਖਣ ਪਲੀਜ਼। ਔਰ ਪੰਕਜ ਦਾ ਬਹੁਤ ਬਹੁਤ ਧੰਨਵਾਦ, ਬਹੁਤ ਅੱਛੀ ਉਹਨਾਂ ਨੇ ਕਿਰਦਾਰ ਨਿਭਾਇਆ। Thank you sir, ਬਹੁਤ।
ਬਾਲੀਵੁੱਡ ਚੋਂ ਮਤਲਬ ਬਾਲੀਵੁੱਡ ਚ ਆਏ ਨੇ ਕਾਫੀ ਸਾਲਾਂ।
ਬਿਲਕੁਲ ਸਰ, ਬਹੁਤ ਅੱਛਾ ਲੱਗਿਆ ਸਰ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਨੇ ਇਹ ਇੰਨਾ ਵਧੀਆ ਉਪਰਾਲਾ ਕਰਿਆ ਔਰ ਇਹ ਉਪਰਾਲਾ ਸਾਨੂੰ ਕਰਨਾ ਚਾਹੀਦਾ ਹਰ ਸਾਲ ਸਮਾਜ ਵਾਸਤੇ। ਸਮਾਜ ਦਾ ਦੇਸ਼ ਹੁੰਦਾ ਹੈ, ਦੇਸ਼ ਨਾਲ ਅਸੀਂ ਹੈ। ਤਾਂ ਬਹੁਤ ਅੱਛਾ ਲੱਗਿਆ ਸਰ। ਪੰਕਜ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਅੱਛੀ ਮੂਵੀ ਬਣਾਈ ਸਰ। Thank you.
ਤੁਸੀਂ ਪੰਜ ਵਿੱਚ ਕਿੰਨੇ ਸਟਾਰ ਦੋਗੇ?
ਹੈ ਜੀ?
ਪੰਜ ਤੋਂ ਕਿੰਨੇ ਸਟਾਰ ਦੋਗੇ ਮੂਵੀ?
ਸਰ, ਮੈਂ 101 ਸਟਾਰ ਦਊਂਗਾ ਸਰ ਜੀ।
ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ, ਹੈਰੀ ਭੱਟੀ ਭਾਜੀ ਨੂੰ ਸਪੈਸ਼ਲੀ, ਪੰਕਜ ਕਪੂਰ ਸਰ ਦੀ ਸਭ ਦੀ ਬਹੁਤ ਬਹੁਤ ਵਧੀਆ ਮਤਲਬ ਐਕਟਿੰਗ, ਮਜ਼ਾ ਆ ਗਿਆ ਫਿਲਮ ਦਾ ਤੇ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਰਿਸ਼ਤਿਆਂ ਦੀ ਇੱਕ ਦਾਸਤਾਂ ਸੀਗੀ, ਬਹੁਤ ਵਧੀਆ, ਮਜ਼ਾ ਆ ਗਿਆ ਫਿਲਮ ਦੇਖ ਕੇ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਕੁਝ ਹਟ ਕੇ ਬਣੀ ਹੈ, ਅਲੱਗ ਕਨਸੈਪਟ ਤੇ ਮੂਵੀ ਹੋਣੀ ਕਾਫੀ ਸਾਲ।
ਬਿਲਕੁਲ, ਇਦਾਂ ਦੀਆਂ ਆਪਾਂ ਮੂਵੀਜ਼ ਐਕਸਪੈਕਟ ਕਰਦੇ ਹਾਂ ਕਿ ਮਤਲਬ ਕੁਝ ਨਵੇਂ ਕਨਸੈਪਟ ਤੇ ਮੂਵੀਜ਼ ਬਣਨ, ਪਰ ਗੱਲ ਇਹ ਕਿ ਆਪਾਂ ਉਹਨਾਂ ਨੂੰ ਹੰਗਾਰਾ ਵੀ ਦਈਏ ਹਨਾ, ਥੀਏਟਰ ਦੇ ਵਿੱਚ ਜਾ ਕੇ ਉਹਨਾਂ ਨੂੰ ਦੇਖੀਏ ਵੀ। ਤੇ ਸਾਡੀ ਸਭ ਨੂੰ ਇਹੀ ਮਤਲਬ ਰਿਕੁਐਸਟ ਹੈ ਕਿ ਤੁਸੀਂ ਜਾ ਕੇ ਜ਼ਰੂਰ ਦੇਖੋ ਤੇ ਮਜ਼ਾ ਆਊਗਾ ਤੁਹਾਨੂੰ ਫਿਲਮ ਦੇਖ ਕੇ, ਮਤਲਬ ਫੀਲਿੰਗਫੁਲ, ਮਤਲਬ ਮਜ਼ਾ ਆ ਗਿਆ, ਬਾਕਮਾਲ।
ਤੇ ਪੰਜ ਵਿੱਚ ਕਿੰਨੇ ਸਟਾਰ ਦੋਗੇ ਤੁਸੀਂ?
ਮਤਲਬ ਅਣਗਿਣਤ, ਬਿਲਕੁਲ।
Thank you ਜੀ। ਸਤਿ ਸ਼੍ਰੀ ਅਕਾਲ ਜੀ।
ਪੰਕਜ ਸਰ ਰੀਅਲੀ ਰੀਅਲ ਲਾਈਫ 'ਚ ਵੀ ਬੜੇ ਅੱਛੇ ਹੈ। ਮੈਂ ਉਹਨਾਂ ਦੇ ਨਾਲ ਬਿਆਸ ਕਈ ਵਾਰੀ ਮਿਲੀ ਹਾਂ। ਮੈਂ ਬਿਆਸ ਰਹਿੰਦੀ ਹਾਂ, ਪੰਕਜ ਸਰ ਵੀ ਬਿਆਸ ਰਹਿੰਦੇ ਆ। ਰੀਅਲੀ ਉਹ ਰੀਅਲ 'ਚ ਵੀ ਬੜੇ ਵਧੀਆ ਇਨਸਾਨ ਨੇ। 5 ਆਊਟ ਆਫ 5। ਹਾਂ, ਬਿਆਸ ਬੜੀ ਵਾਰੀ ਮੈਂ ਮਿਲਦੀ, ਮੈਂ ਵੀ ਡੇਰੇ ਰਹਿੰਦੀ ਹਾਂ, ਉਹ ਵੀ ਉੱਥੇ ਰਹਿੰਦੇ ਆ। ਸੋ 5 ਆਊਟ ਆਫ 5।
ਤੁਸੀਂ ਮੂਵੀ ਦੇਖ ਕੇ, ਤੁਹਾਨੂੰ ਮੂਵੀ ਕਿੱਦਾਂ ਲੱਗੀ?
ਹਾਂਜੀ ਵੀਰੇ, ਸਭ ਤੋਂ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਇਹ ਮੂਵੀ ਦੇ ਆਪਾਂ ਪਾਰਟ ਵੀ ਹੈ। ਇਹਨਾਂ ਦਾ ਜਿੰਨਾ ਵੀ ਸਾਰਾ ਮਿਊਜ਼ਿਕ ਐਂਡ ਰਿਦਮ ਦਾ ਕੰਮ ਆਪਣੇ ਹੱਥਾਂ ਵਿੱਚ ਹੋਇਆ ਹੈ ਤੇ ਮੈਮ ਦੀ, ਸੰਦੀਪ ਕੌਰ ਜੀ ਦੀ, ਤੁਹਾਨੂੰ ਪਤਾ ਹੀ ਹੈ, ਐਕਟਿੰਗ ਸਭ ਨੂੰ ਬਾਕਮਾਲ ਲੱਗੀ ਹੈ ਤੇ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ।
ਤੇ ਮੂਵੀ 'ਚ ਮਿਊਜ਼ਿਕ ਦਾ ਕੰਮ ਵੀ ਬੜਾ ਸੋਹਣਾ ਹੈ।
ਹਾਂ, ਇਹਦਾ ਖਾਸ ਕਰਕੇ ਮਿਊਜ਼ਿਕ ਬੜਾ ਅੱਛਾ, ਸਾਰੀ ਡਿਫਰੈਂਸ ਬੜਾ ਬਣਿਆ। ਜਿੰਨੀ ਵੀ ਅੱਜ ਕੱਲ੍ਹ ਫਿਲਮਸ ਆ ਰਹੀਆਂ, ਉਹਨਾਂ ਨਾਲੋਂ ਸਭ ਨਾਲੋਂ ਅਲੱਗ ਹੈ ਮਿਊਜ਼ਿਕ।
ਕਿ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੂਵੀ ਬਾਰੇ?
ਬਹੁਤ ਵਧੀਆ ਮੂਵੀ ਹੈ, ਮਤਲਬ ਸਾਰੀ ਲੜਕੀਆਂ ਲਈ ਹੈ। ਜ਼ਿਆਦਾ ਮੈਸੇਜ ਦਿੱਤਾ ਹੋਇਆ ਹੈ ਕਿ ਲੜਕੀਆਂ ਨੂੰ ਵੀ ਦੇਖਣੀ ਚਾਹੀਦੀ ਔਰ ਇੰਡੀਪੈਂਡੈਂਟ ਬਣਨਾ ਚਾਹੀਦਾ। ਬਹੁਤ ਅੱਛੀ ਮੂਵੀ ਹੈ।
ਮੂਵੀ ਬਾਰੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਨੂੰ ਇਹ ਮੂਵੀ ਬਹੁਤ ਹੀ ਜ਼ਿਆਦਾ ਪਸੰਦ ਆ ਰਹੀ ਹੈ ਤੇ ਤੁਸੀਂ ਵੀ ਕਮੈਂਟ ਬਾਕਸ ਵਿੱਚ ਦਿਵੋ ਆਪਣੀ ਰਾਏ, ਤੁਹਾਨੂੰ ਇਹ ਮੂਵੀ ਕਿੱਦਾਂ ਲੱਗੀ।